ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਰਾਗ
ਸ਼੍ਰੀ ਰਾਗ ਮਹੱਲਾ ਪਹਿਲਾ।
ਮਹੱਲਾ ਪਹਿਲਾ। ਸਤਿਗੁਰ ਪੂਰਾ ਜੇ ਮਿਲੈ,
ਸਤਿਗੁਰ ਪੂਰਾ ਜੇ ਮਿਲੈ,
ਪਾਈਐ ਰਤਨ ਵਿਚਾਰ।
ਪਾਈਐ ਰਤਨ ਵਿਚਾਰ।
ਮਨ ਦੀਜੈ ਗੁਰ ਆਪਣੇ,
ਮਨ ਦੀਜੈ ਗੁਰ ਆਪਣੇ,
ਪਾਈਐ ਸਰਬ ਪਿਆਰ।
ਪਾਈਐ ਸਰਬ ਪਿਆਰ।
ਮੁਕਤ ਪਦਾਰਥ ਪਾਈਐ,
ਮੁਕਤ ਪਦਾਰਥ ਪਾਈਐ,
ਅਵਗਣ ਮੇਟਨ ਹਾਰ।
ਅਵਗਣ ਮੇਟਨ ਹਾਰ।
ਭਾਈ ਰੇ, ਗੁਰ ਬਿਨ ਗਿਆਨ ਨ ਹੋਏ।
ਭਾਈ ਰੇ, ਗੁਰ ਬਿਨ ਗਿਆਨ ਨ ਹੋਏ।
ਪੁੱਛੋ ਬ੍ਰਹਮੇ ਨਾਰਦੈ,
ਪੁੱਛੋ ਬ੍ਰਹਮੇ ਨਾਰਦੈ,
ਵੇਦ ਵਿਆਸੈ ਕੋਏ।
ਵੇਦ ਵਿਆਸੈ ਕੋਏ।
ਰਹਾਉ।
ਰਹਾਉ।
ਗਿਆਨ ਧਿਆਨ ਧੁਨ ਜਾਣੀਐ,
ਗਿਆਨ ਧਿਆਨ ਧੁਨ ਜਾਣੀਐ,
ਅਕਥ ਕਹਾਵੈ ਸੋਏ।
ਅਕਥ ਕਹਾਵੈ ਸੋਏ।
ਸਫਲਿਓ ਬਿਰਖ ਹਰਿਆਵਲਾ,
ਸਫਲਿਓ ਬਿਰਖ ਹਰਿਆਵਲਾ,
ਸ਼ਾਮ ਘਨੇਰੀ ਹੋਏ।
ਸ਼ਾਮ ਘਨੇਰੀ ਹੋਏ।
ਲਾਲ ਜਵੇਹਰ ਮਾਣਕੀ,
ਲਾਲ ਜਵੇਹਰ ਮਾਣਕੀ,
ਗੁਰ ਭੰਡਾਰੈ ਸੋਏ।
ਗੁਰ ਭੰਡਾਰੈ ਸੋਏ।
ਗੁਰ ਭੰਡਾਰੈ ਪਾਈਐ,
ਗੁਰ ਭੰਡਾਰੈ ਪਾਈਐ,
ਨਿਰਮਲ ਨਾਮ ਪਿਆਰ।
ਨਿਰਮਲ ਨਾਮ ਪਿਆਰ।
ਸਾਚੋ ਵਖਰ ਸੰਚੀਐ,
ਸਾਚੋ ਵਖਰ ਸੰਚੀਐ,
ਪੂਰੈ ਕਰਮ ਅਪਾਰ।
ਪੂਰੈ ਕਰਮ ਅਪਾਰ।
ਸੁਖ ਦਾਤਾ ਦੁਖ ਮੇਟਣੋ,
ਸੁਖ ਦਾਤਾ ਦੁਖ ਮੇਟਣੋ,
ਸਤਿਗੁਰ ਅਸੁਰ ਸੰਘਾਰ।
ਸਤਿਗੁਰ ਅਸੁਰ ਸੰਘਾਰ।
ਭਵ ਜਲ ਬਿਖਮ ਡਰਾਵਣੋ,
ਭਵ ਜਲ ਬਿਖਮ ਡਰਾਵਣੋ,
ਨਾ ਕੰਧੀ ਨਾ ਪਾਰ।
ਨਾ ਕੰਧੀ ਨਾ ਪਾਰ।
ਨਾ ਬੇੜੀ ਨਾ ਤੁਲਹੜਾ,
ਨਾ ਬੇੜੀ ਨਾ ਤੁਲਹੜਾ,
ਨਾ ਤਿਸ ਵੰਝ ਮਲਾਰ।
ਨਾ ਤਿਸ ਵੰਝ ਮਲਾਰ।
ਸਤਿਗੁਰ ਭੈ ਕਾ ਬੋਹਿਥਾ,
ਸਤਿਗੁਰ ਭੈ ਕਾ ਬੋਹਿਥਾ,
ਨਦਰੀ ਪਾਰ ਉਤਾਰ।
ਨਦਰੀ ਪਾਰ ਉਤਾਰ।
ਸਤਿਗੁਰ ਭੈ ਕਾ ਬੋਹਿਥਾ,
ਸਤਿਗੁਰ ਭੈ ਕਾ ਬੋਹਿਥਾ,
ਨਦਰੀ ਪਾਰ ਉਤਾਰ।
ਨਦਰੀ ਪਾਰ ਉਤਾਰ।
ਇਕ ਤਿਲ ਪਿਆਰਾ ਵਿਸਰੈ,
ਇਕ ਤਿਲ ਪਿਆਰਾ ਵਿਸਰੈ,
ਦੁਖ ਲਾਗੈ ਸੁਖ ਜਾਏ।
ਦੁਖ ਲਾਗੈ ਸੁਖ ਜਾਏ।
ਜਿਹਵਾ ਜਲੋ ਜਲਾਵਣੀ।
ਜਿਹਵਾ ਜਲੋ ਜਲਾਵਣੀ।
ਨਾਮ ਨਾ ਜਪੈ ਰਸਾਏ।
ਨਾਮ ਨ ਜਪੈ ਰਸਾਏ।
ਘਟ ਬਿਨਸੈ ਦੁਖ ਅਗਲੋ।
ਘਟ ਬਿਨਸੈ ਦੁਖ ਅਗਲੋ।
ਜਮ ਪਕੜੈ ਪਛਤਾਏ।
ਜਮ ਪਕੜੈ ਪਛਤਾਏ।
ਮੇਰੀ ਮੇਰੀ ਕਰ ਗਏ।
ਮੇਰੀ ਮੇਰੀ ਕਰ ਗਏ।
ਤਨ ਧਨ ਕਲਤ ਨ ਸਾਥ।
ਤਨ ਧਨ ਕਲਤ ਨ ਸਾਥ।
ਬਿਨ ਨਾਵੈ ਧਨ ਬਾਦ ਹੈ।
ਬਿਨ ਨਾਮੈ ਧਨ ਬਾਦ ਹੈ।
ਭੂਲੋ ਮਾਰਗ ਆਥ।
ਭੂਲੋ ਮਾਰਗ ਆਥ।
ਸਾਚੋ ਸਾਹਿਬ ਸੇਵੀਐ।
ਸਾਚੋ ਸਾਹਿਬ ਸੇਵੀਐ।
ਗੁਰਮੁਖ ਅਕਥੋ ਕਾਥ।
ਗੁਰਮੁਖ ਅਕਥੋ ਕਾਥ।
ਆਵੈ ਜਾਏ ਭਵਾਈਐ।
ਆਵੈ ਜਾਏ ਭਵਾਈਐ।
ਪਇਐ ਕਿਰਤ ਕਮਾਏ।
ਪਇਐ ਕਿਰਤ ਕਮਾਏ।
ਪੂਰਬ ਲਿਖਿਆ ਕਿਉ ਮੇਟੀਐ।
ਪੂਰਬ ਲਿਖਿਆ ਕਿਉ ਮੇਟੀਐ।
ਲਿਖਿਆ ਲੇਖ ਰਜ਼ਾਏ।
ਲਿਖਿਆ ਲੇਖ ਰਜਾਏ।
ਬਿਨ ਹਰ ਨਾਮ ਨਾ ਛੂਟੀਐ।
ਬਿਨ ਹਰ ਨਾਮ ਨ ਛੂਟੀਐ।
ਗੁਰਮਤਿ ਮਿਲੈ ਮਿਲਾਏ।
ਗੁਰਮਤਿ ਮਿਲੈ ਮਿਲਾਏ।
ਤਿਸ ਬਿਨ ਮੇਰਾ ਕੋ ਨਹੀਂ।
ਤਿਸ ਬਿਨਾ ਮੇਰਾ ਕੋ ਨਹੀਂ।
ਜਿਸ ਕਾ ਜੀਉ ਪ੍ਰਾਣ।
ਜਿਸ ਕਾ ਜੀਉ ਪਰਾਣ।
ਹਉ ਮੈਂ ਮਮਤਾ ਜਲ ਬਲਉ।
ਹਉ ਮੈਂ ਮਮਤਾ ਜਲ ਬਲਉ।
ਲੋਭ ਜਲਉ ਅਭਿਮਾਨ।
ਲੋਭ ਜਲੋਂ ਅਭਿਮਾਨ।
ਨਾਨਕ ਸ਼ਬਦ ਵਿਚਾਰੀਐ।
ਨਾਨਕ ਸ਼ਬਦ ਵਿਚਾਰੀਐ।
ਪਾਈਐ ਗੁਣੀ ਨਿਧਾਨ।
ਪਾਈਐ ਗੁਣੀ ਨਿਧਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।